ਸਾਡਾ ਜ਼ੁਲਮ ਨਾਲ ਵਿਰੋਧ ਹੈ, ਜ਼ੁਲਮ ਨਾਲ ਬੈਰ ਹੈ। ਹਿੰਦੂ ਵੀ ਸਾਡਾ ਭਰਾ, ਮੁਸਲਮਾਨ ਵੀ ਸਾਡਾ ਭਰਾ, ਜੈਨੀ ਵੀ ਸਾਡਾ ਭਰਾ, ਬੋਧੀ ਵੀ ਸਾਡਾ ਭਰਾ।
ਅ, ਸਿੱਖ ਭਾਈਚਾਰਕ ਲੋਕ ਭ- ਤੇ ਨਾਲ ਇਸਲਾਮ ਦੇ ਲੋਕ ਤੇ ਨਾਲ ਉਸ ਦੇ ਸਨਾਤਨ ਧਰਮ ਦੇ ਲੋਕ, ਸਭ ਤੋਂ ਪਹਿਲਾਂ ਇਕੱਠੇ ਕਿਵੇਂ ਕੀਤੇ ਤਿੰਨੇ?
ਵਾਪਸ ਮੁੜ ਕੇ, ਕਿਉਂਕਿ ਰੁਝੇਵੇਂ ਸੀਗੇ ਲਾਸਟ ਸੰਡੇ ਕਰਕੇ, ਤੇ ਬਾਕੀ ਜਿਹੜੀ ਸੰਗਤ ਆ ਉਹ ਤੁਹਾਡੇ ਨਾਲ ਤੁਹਾਡੇ ਸਾਹਮਣੇ ਆ।
ਸਮਰਾਲੇ ਤੋਂ ਚੰਡੀਗੜ੍ਹ ਰੋਡ ਸ਼ਿਵ ਮੰਦਿਰ ਤੋਂ ਯਾਤਰਾ ਸ਼ੁਰੂ ਹੋਈ ਹੈ। ਉਸ ਤੋਂ ਬਾਅਦ ਇਹ ਸਾਡੇ ਮਾਛੀਵਾੜਾ ਸਾਹਿਬ ਚਰਨਕਮਲ ਗੁਰਦੁਆਰਾ ਸਾਹਿਬ ਤੇ ਜਿਹੜੀ ਸਮਾਪਤੀ ਹੈ ਇਸ ਯਾਤਰਾ ਦੀ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਆਏ ਧਰਮ ਦੀ ਖਾਤਰ, ਜਿਨ੍ਹਾਂ ਨੇ ਹਿੰਦ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ।
ਲੋਕ ਤਾਂ ਧਰਮਾਂ ਦੇ ਨਾਮ ਦੇ ਉੱਤੇ ਅ, ਫਰਕ ਪੈਦਾ ਕਰਦੇ ਨੇ, ਤੁਸੀਂ ਇੱਕ ਇਕੱਠੇ ਭਾਈਚਾਰਕ ਸਾਂਝ ਦਿਖਾ ਰਹੇ ਹੋ।
ਛੋਟੀ ਜੀ ਕੋਸ਼ਿਸ਼ ਆ ਕਿ ਉਸ ਗੁਰੂ ਸਾਹਿਬ ਨੂੰ ਯਾਦ ਕਰੀਏ ਤੇ ਬਾਕੀ ਸਮਾਜ ਦੇ ਵਿੱਚ ਵੀ ਭਾਈਚਾਰਕ ਸਾਂਝ ਦਾ ਸੰਦੇਸ਼ ਜਿਵੇਂ ਗੁਰੂ ਸਾਹਿਬ ਨੇ ਦਿੱਤਾ। ਜੇਕਰ ਗੁਰੂ ਸਾਹਿਬ ਇੰਨੀਆਂ ਕੁਰਬਾਨੀਆਂ ਨਾ ਕਰਦੇ ਤਾਂ ਅੱਜ ਸਾਡਾ ਵਜੂਦ ਨਾ ਹੁੰਦਾ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਅ, ਜਿੱਥੇ ਅਕਸਰ ਧਰਮਾਂ ਦੇ ਨਾਮ ਦੇ ਉੱਤੇ ਫਰਕ ਪੈਦਾ ਕੀਤਾ ਜਾਂਦਾ ਹੈ, ਉੱਥੇ ਹੀ ਅੱਜ ਸਮਰਾਲਾ ਤੋਂ ਮਾਛੀਵਾੜਾ ਸਾਹਿਬ ਦੇ ਲਈ ਇੱਕ ਵਿਲੱਖਣ ਰਿਣ ਯਾਤਰਾ ਦਾ ਆਯੋਜਨ ਕੀਤਾ ਗਿਆ, ਅ, ਜਿਸ ਦੇ ਵਿੱਚ ਸਮਰਾਲਾ ਤੋਂ ਪੈਦਲ ਚੱਲ ਕੇ ਮਾਛੀਵਾੜਾ ਅ, ਪਹੁੰਚੇ ਅ, ਲੋਕ, ਜਿਨ੍ਹਾਂ ਨੇ ਧਰਮਾਂ ਦੀ ਸਾਂਝ ਦਾ ਸੁਨੇਹਾ ਲੈ ਕੇ ਅ, ਇਹ ਯਾਤਰਾ ਜਿਹੜੀ ਮਾਛੀਵਾੜਾ ਸਾਹਿਬ ਦੇ ਵਿੱਚ ਪਹੁੰਚਦੀ ਹੈ, ਅ, ਜਿਸ ਦੇ ਵਿੱਚ ਸਿੱਖ, ਸਨਾਤਨ ਅਤੇ ਇਸਲਾਮ ਧਰਮਾਂ ਦੇ ਲੋਕ ਸ਼ਾਮਿਲ ਰਹੇ। ਅ, ਦੇਖ ਸਕਦੇ ਹੋ ਇਹ ਤਸਵੀਰਾਂ, ਅ, ਮਾਛੀਵਾੜਾ ਸਾਹਿਬ ਦੇ ਵਿੱਚ ਇਹ ਯਾਤਰਾ ਪਹੁੰਚਦੀ ਹੈ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜਾ ਹੈ ਵਿਚਾਰ ਆਉਂਦਾ ਹੈ, ਅ, ਕੀ ਸਾਰੀ ਗੱਲਬਾਤ ਹੈ, ਕਿੰਨਾ ਸਮਾਂ ਲੱਗਿਆ, ਕਿੱਥੋਂ ਤੁਰੇ। ਅ, ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਅ, ਇਹ ਜਿਹੜੀ ਯਾਤਰਾ ਅੱਜ ਚੱਲੀ ਹੈ, ਇਹਦਾ ਮਕਸਦ ਕੀ ਹੈ?
ਇਹਦਾ ਮਕਸਦ ਭਾਈਚਾਰਕ ਸਾਂਝ, ਏਕਤਾ ਦਾ ਸਬੂਤ ਹੈ। ਇੱਥੇ ਬਈ ਸਾਡੇ ਵਿੱਚ ਨਫ਼ਰਤ ਨਹੀਂ, ਸਾਡਾ ਜ਼ੁਲਮ ਨਾਲ ਵਿਰੋਧ ਹੈ, ਜ਼ੁਲਮ ਨਾਲ ਬੈਰ ਹੈ।
ਹੂੰ
ਹਿੰਦੂ ਵੀ ਸਾਡਾ ਭਰਾ, ਮੁਸਲਮਾਨ ਵੀ ਸਾਡਾ ਭਰਾ, ਜੈਨੀ ਵੀ ਸਾਡਾ ਭਰਾ, ਬੋਧੀ ਵੀ ਸਾਡਾ ਭਰਾ।
ਹੂੰ ਅ, ਕਿਵੇਂ ਤੁਸੀਂ ਇਕੱਠੇ ਕੀਤੇ ਅ, ਸਿੱਖ ਭਾਈਚਾਰਕ ਲੋਕ ਭ- ਤੇ ਨਾਲ ਇਸਲਾਮ ਦੇ ਲੋਕ ਤੇ ਨਾਲ ਉਸ ਦੇ ਸਨਾਤਨ ਧਰਮ ਦੇ ਲੋਕ, ਸਭ ਤੋਂ ਪਹਿਲਾਂ ਇਕੱਠੇ ਕਿਵੇਂ ਕੀਤੇ ਤਿੰਨੇ?
ਦੇਖੋ ਜੀ, ਇਹ ਪਿਆਰ ਹੈ, ਇਹ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਪਿਆਰ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੀ ਦੇਣ ਹੈ।
ਹੂੰ
ਜਿਵੇਂ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਪਾਪ ਪਰਪੱਕ ਜਾਤੇ ਧਰਮ ਗਰਕ ਜਾਤੇ ਦਿਹਰੇ ਮਿਟ ਜਾਤੇ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ।
ਹੂੰ
ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਤਿਲਕ ਜੰਜੂ ਪ੍ਰਭ ਤਾਕਾ ਰਾਖਾ ਕੀਨੋ ਵੱਡੋ ਕਲੂ ਮੈਂ ਸ਼ਾਕਾ।
ਹੂੰ
ਬਹੁਤ ਵੱਡਾ ਛਾਕਾ ਹੋਇਆ ਤੇ ਜੇ ਅੱਜ ਮੰਦਰਾਂ ਦੇ ਵਿੱਚ ਆਰਤੀਆਂ ਹੁੰਦੀਆਂ ਨੇ, ਜਾਗਰਣ ਹੁੰਦੇ ਨੇ, ਤੇ ਉਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਦੇਣ ਹੈ। ਜੇ ਅਸੀਂ ਵੀ ਗੁਰਬਾਣੀ ਪੜ੍ਹਦੇ ਹਾਂ, ਬਾਣਾ ਪਾਈ ਫਿਰਦੇ ਹਾਂ, ਇਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਦੇਣ ਹੈ ਜੀ।
ਕਿੰਨੇ ਕੁ ਵਜੇ ਯਾਤਰਾ ਸਮਰਾਲੇ ਤੋਂ ਰਵਾਨਾ ਹੁੰਦੀ ਹੈ ਤੇ ਇੱਥੇ ਕਿੰਨਾ ਕੁ ਸਮਾਂ ਲੱਗ ਜਾਂਦਾ ਪਹੁੰਚਣ ਦੇ ਲਈ?
ਅਸੀਂ ਸਾਢੇ ਕੁ ਨੌ ਵਜੇ ਚੱਲੇ ਸੀਗੇ, ਹੁਣ ਦੇਖ ਲਓ ਤੁਹਾਡੇ ਸਾਹਮਣੇ ਆ, ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਸਾਢੇ ਗਿਆਰਾਂ ਹੋ ਚੁੱਕੇ ਨੇ ਜੀ।
ਹੂੰ
ਤੇ ਬਾਕੀ ਕਈ ਰੁਝੇਵਿਆਂ ਕਰਕੇ ਕਈ ਸਿੰਘ ਇਸਲਾਮ ਧਰਮ ਵਾਲੇ, ਹਿੰਦੂ ਵੀਰ ਕਈ ਬੈਕ ਮੁੜ ਗਏ ਨੇ, ਵਾਪਸ ਮੁੜ ਗਏ ਕਿਉਂਕਿ ਰੁਝੇਵੇਂ ਸੀਗੇ ਲਾਸਟ ਸੰਡੇ ਕਰਕੇ।
ਹੂੰ
ਤੇ ਬਾਕੀ ਜਿਹੜੀ ਸੰਗਤ ਆ ਉਹ ਤੁਹਾਡੇ ਨਾਲ ਤੁਹਾਡੇ ਸਾਹਮਣੇ ਆ, ਸਤਿਕਾਰ ਹੈ ਜੀ।
ਤਾਂ ਬਿਲਕੁਲ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੇਨ ਤੁਸੀਂ ਇਸ ਯਾਤਰਾ ਦਾ ਹਿੱਸਾ ਬਣੇ ਹੋ, ਕਿਵੇਂ ਇਕੱਠੇ ਕੀਤੇ ਗਏ ਤਿੰਨੇ ਸੰਸਥਾਵਾਂ ਦੇ ਲੋਕ?
ਇਹ ਸਾਰੇ ਭਾਈਚਾਰਕ ਸਾਂਝ ਜਿਹੜੀ ਸਾਡੇ ਸਮਰਾਲੇ ਸ਼ਹਿਰ ਦੀ ਹੈ, ਇਹ ਜਿਹੜਾ ਸਾਨੂੰ ਕੋਈ ਸ਼ੱਕ ਨਹੀਂ ਜਿਹੜਾ ਸੁਨੇਹੇ ਲਾਉਣ ਨੂੰ ਸਮਾਂ ਬਹੁਤ ਘੱਟ ਮਿਲਿਆ, ਇਸ ਕਰਕੇ ਕਈਆਂ ਤੱਕ ਸੁਨੇਹੇ ਪਹੁੰਚੇ ਵੀ ਨਹੀਂ, ਨਹੀਂ ਤਾਂ ਇਕੱਠ ਜਿਹੜੀ ਉਹ ਸੀ ਉਹ ਇਕੱਠ ਸੀ ਉਹ ਬਹੁਤ ਹੀ ਜ਼ਿਆਦਾ ਹੋਣਾ ਸੀ। ਸੋ ਜਿਹੜੇ ਪਹੁੰਚੇ, ਜਿਨ੍ਹਾਂ ਤੱਕ ਸੁਨੇਹੇ ਲੱਗੇ, ਸਾਡੇ ਸਨਾਤਨ ਧਰਮ ਦੇ ਮੈਂਬਰ ਸਾਹਿਬਾਨ, ਸਾਡੇ ਸਿੱਖ ਜਥੇਬੰਦੀਆਂ, ਮੁਸਲਮਾਨ ਭਾਈਚਾਰਾ, ਜਿੱਥੇ ਜਿੱਥੇ ਸੁਨੇਹੇ ਲੱਗੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਿਆ ਉਹ ਸਾਡੇ ਨਾਲ ਜ਼ਰੂਰ ਇੱਥੇ ਆਏ ਨੇ। ਸੋ ਇਹ ਜਿਹੜੀ ਸਮਰਾਲੇ ਤੋਂ ਚੰਡੀਗੜ੍ਹ ਰੋਡ ਸ਼ਿਵ ਮੰਦਿਰ ਤੋਂ ਯਾਤਰਾ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਇਹ ਸਾਡੇ ਮਾਛੀਵਾੜਾ ਸਾਹਿਬ ਚੰਨਗਲ ਗੁਰਦੁਆਰਾ ਸਾਹਿਬ ਤੇ ਜਿਹੜੀ ਸਮਾਪਤੀ ਹੈ ਇਸ ਯਾਤਰਾ ਦੀ। ਸੋ ਇਹ ਸਾਡੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਆਏ ਧਰਮ ਦੀ ਖਾਤਰ, ਜਿਨ੍ਹਾਂ ਨੇ ਹਿੰਦ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਉਹਦੇ ਖਾਤਰ ਆਪਣਾ ਜਿਹੜਾ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਸ਼ਹੀਦੀ ਦੇ ਗਏ। ਸੋ ਇਹਨਾਂ ਦੇ ਜਿਹੜੇ ਸਾਰੇ ਗੁਰੂ ਸਾਹਿਬਾਨ ਨੇ ਜਾਂ ਇਹਨਾਂ ਦੇ ਨਾਲ ਸੀਗੇ, ਕਈਆਂ ਨੂੰ ਗੁਰੂਆਂ ਦੇ ਵਿੱਚ ਉਥੋਂ ਜਦੋਂ ਉਸ ਟਾਈਮ ਦੀ ਹਕੂਮਤ ਸੀ ਬਹੁਤ ਤਸੀਹੇ ਦਿੱਤੇ, ਪਰ ਜਿਹੜਾ ਧਰਮ ਨਹੀਂ ਹਾਰਿਆ। ਸੋ ਸਾਨੂੰ ਬਹੁਤ ਹੀ ਜਿਹੜਾ ਧੰਨਵਾਦ ਕਰਨਾ ਬਣਦਾ, ਸਾਰੇ ਭਾਈਚਾਰਕ ਸਾਂਝ ਨੂੰ ਨਾਲ ਰਹਿਣਾ ਚਾਹੀਦਾ। ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਸਾਰੇ ਜਿਹੜੇ ਧਰਮ ਨੇ ਉਹ ਸਾਰੇ ਇਕੱਠੇ ਹੋ ਕੇ ਇੱਕ ਭਾਈਚਾਰ ਸਾਂਝ ਦੀ ਮਿਸਾਲ ਕਾਇਮ ਕਰਨ। ਜਿਵੇਂ ਅੱਜ ਸਮਰਾਲਾ ਸ਼ਹਿਰ ਤੋਂ ਯਾਤਰਾ ਆਰੰਭ ਹੋਈ ਹੈ, ਉਸੇ ਤਰ੍ਹਾਂ ਪੰਜਾਬ ਦੇ ਕੋਨੇ-ਕੋਨੇ ਜਿਹੜੀ ਇਹ ਯਾਤਰਾ ਉਹ ਹੋਣੀ ਚਾਹੀਦੀ ਹੈ। ਧੰਨਵਾਦ।
ਲੋਕ ਤਾਂ ਧਰਮਾਂ ਦੇ ਨਾਮ ਦੇ ਉੱਤੇ ਫਰਕ ਪੈਦਾ ਕਰਦੇ ਨੇ, ਤੁਸੀਂ ਇੱਕ ਇਕੱਠੇ ਭਾਈਚਾਰਕ ਸਾਂਝ ਦਿਖਾ ਰਹੇ ਹੋ।
ਇਹ ਜੋ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਦੀਆਂ ਨੇ ਜਾਂ ਉਹ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ ਜੋ ਸਾਡੇ ਦੇ ਵਿੱਚ ਜਿਹੜੀ ਫਿੱਕ ਪਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਨੇ, ਪਰ ਇਹ ਨੌ ਮਾਸ ਦਾ ਰਿਸ਼ਤਾ ਹੈ, ਇਹ ਭਰਾ ਨੇ, ਅਸੀਂ ਜੋ ਵੀ ਹੈ ਸਾਰੇ ਰਹਿ ਰਹੇ ਹਾਂ, ਇੱਕ ਸਮਾਜ ਦੇ ਵਿੱਚ ਰਹਿ ਰਹੇ ਹਾਂ, ਸਮਾਜ ਦੀ ਬਿਹਤਰੀ ਦੇ ਲਈ ਜਿਹੜੀ ਕੰਮ ਕਰ ਰਹੇ ਹਾਂ। ਸੋ ਸਾਰੇ ਭੈਣ ਭਰਾਵਾਂ ਦੀ ਤਰ੍ਹਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਰਹੇ ਹਾਂ। ਅੱਜ ਸਮਰਾਲਾ ਸ਼ਹਿਰ ਤੋਂ ਜਿਹੜੀ ਇਹ ਯਾਤਰਾ ਇਸ ਗੱਲ ਦਾ ਸਬੂਤ ਹੈ। ਸੋ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਹਰ ਕੋਨੇ-ਕੋਨੇ ਤੋਂ ਜਿਹੜੀ ਇਹ ਯਾਤਰਾ ਸ਼ੁਰੂ ਹੋਊਗੀ।
ਤਾਂ ਬਿਲਕੁਲ ਬੱਚੇ ਵੀ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ ਮੈਮ ਕਿੱਦਾਂ ਦੇਖਦੇ ਹੋ ਅੱਜ ਯਾਤਰਾ ਜਿਹੜੀ ਸਮਰਾਲੇ ਤੋਂ ਲੈ ਕੇ ਮਾਛੀਵਾੜਾ ਸਾਹਿਬ ਪਹੁੰਚੀ ਹੈ?
ਇਹ ਜਿਹੜੀ ਯਾਤਰਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਸਮਰਾਲਾ ਨਿਵਾਸੀਆਂ ਵੱਲੋਂ ਕੱਢੀ ਜਾ ਰਹੀ ਹੈ, ਕਿਉਂਕਿ ਗੁਰੂ ਸਾਹਿਬ ਨੇ ਜੋ ਕੁਰਬਾਨੀਆਂ ਦੇ ਕੇ ਸਾਡੇ ਵਜੂਦ ਨੂੰ ਕਾਇਮ ਕੀਤਾ ਹੈ, ਜੇਕਰ ਅਸੀਂ ਰੋਮ ਰੋਮ ਵੀ ਉਸ ਦਾ ਸ਼ੁਕਰਾਨਾ ਕਰੀਏ ਤਾਂ ਵੀ ਉਹ ਸ਼ੁਕਰਾਨਾ ਅਦਾ ਨਹੀਂ ਕਰ ਸਕਦੇ। ਬਸ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਆ ਕਿ ਉਸ ਗੁਰੂ ਸਾਹਿਬ ਨੂੰ ਯਾਦ ਕਰੀਏ ਤੇ ਬਾਕੀ ਸਮਾਜ ਦੇ ਵਿੱਚ ਵੀ ਭਾਈਚਾਰਕ ਸਾਂਝ ਦਾ ਸੰਦੇਸ਼ ਜਿਵੇਂ ਗੁਰੂ ਸਾਹਿਬ ਨੇ ਦਿੱਤਾ, ਉਸ ਤਰੀਕੇ ਅਸੀਂ ਵੀ ਸਾਰੇ ਮਿਲ ਕੇ, ਸਾਰੇ ਜਾਂ ਧਰਮਾਂ ਦੇ ਸਾਰੇ ਹੀ ਮਿਲ ਕੇ ਅੱਜ ਸਵੇਰੇ ਉੱਥੋਂ ਚੱਲੇ ਸੀ। ਜਿਵੇਂ ਜਿਵੇਂ ਜਿਨ੍ਹਾਂ ਕੋਲ ਜਿੰਨਾ ਜਿੰਨਾ ਸਮਾਂ ਹੋਇਆ, ਉਹਨਾਂ ਨੇ ਇਸ ਰਿਣ ਯਾਤਰਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਤੇ ਵਾਹਿਗੁਰੂ ਸਭ ਤੇ ਕਿਰਪਾ ਕਰੇ ਕਿ ਜਿਸ ਤਰੀਕੇ ਉਹਨਾਂ ਨੇ ਸਭ ਨੂੰ ਏਕੇ ਵਿੱਚ ਰਹਿਣ ਦਾ ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਕੋਸ਼ਿਸ਼ ਕਰਾਂਗੇ ਸਾਰੇ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ।
ਤੁਹਾਨੂੰ ਲੱਗਦਾ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਹੈਗੀ ਹੈ? ਲੋਕ ਤਾਂ ਧਰਮਾਂ ਦੇ ਨਾਮ ਦੇ ਉੱਤੇ ਵੀ ਫਰਕ ਪੈਦਾ ਕਰਦੇ ਨੇ।
ਦੇਖੋ ਜੀ, ਭਾਈਚਾਰਕ ਸਾਂਝ ਨੂੰ ਕੋਈ ਖਤਮ ਨਹੀਂ ਕਰ ਸਕਦਾ, ਠੀਕ ਹੈ। ਇਹ ਕੁਛ ਕੁ ਹੈਗੇ ਨੇ ਜਿਹੜੇ ਆਪਣੇ ਗੁਰੂ ਸਾਹਿਬ ਦੇ ਜਿਹੜੇ ਬਚਨ ਨੇ ਉਹਨਾਂ ਤੋਂ ਬੇਮੁਖ ਹੋ ਜਾਂਦੇ ਨੇ ਤੇ ਇਸ ਤਰੀਕੇ ਆਪਣੀਆਂ ਨੀਤੀਆਂ ਅਪਣਾ ਲੈਂਦੇ ਨੇ, ਉਹ ਸਾਂਝ ਨੂੰ ਤੋੜਨਾ ਚਾਹੁੰਦੇ ਨੇ। ਪਰ ਜਿਸ ਕੌਮ ਦੇ ਉੱਤੇ ਸਾਡੇ ਗੁਰੂ ਸਾਹਿਬਾਨਾਂ ਦਾ ਆਸ਼ੀਰਵਾਦ ਆ, ਉਸ ਕੌਮ ਨੂੰ, ਉਸ ਉੱਥੋਂ ਦੀ ਭਾਈਚਾਰਕ ਸਾਂਝ ਨੂੰ ਕੋਈ ਨਹੀਂ ਤੋੜ ਸਕਦਾ।
ਲਾਸਟ ਦੇ ਵਿੱਚ ਸੁਨੇਹਾ ਕੀ ਦੇਣਾ ਚਾਹੋਗੇ ਆਮ ਆਮ ਲੋਕਾਂ ਨੂੰ, ਖਾਸ ਕਰਕੇ ਜਿਹੜੇ ਲੋਕ ਇਹ ਵੀਡੀਓ ਤੁਹਾਡੀ ਦੇਖ ਰਹੇ ਨੇ ਉਹਨਾਂ ਨੂੰ ਕੀ ਸੁਨੇਹਾ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਜੇਕਰ ਗੁਰੂ ਸਾਹਿਬ ਇੰਨੀਆਂ ਕੁਰਬਾਨੀਆਂ ਨਾ ਕਰਦੇ ਤਾਂ ਅੱਜ ਸਾਡਾ ਵਜੂਦ ਨਾ ਹੁੰਦਾ। ਜੇਕਰ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਇੱਕ ਭਾਈਚਾਰਕ ਸੰਦੇਸ਼ ਦੇ ਵਿੱਚ ਸਭ ਨਾਲ ਮਿਲ ਜੁਲ ਕੇ ਰਹਿਣ ਦਾ ਸੰਦੇਸ਼ ਦਿੱਤਾ, ਸਾਨੂੰ ਵੀ ਆਪਣੇ ਮਨਾਂ ਦੇ ਵਿੱਚੋਂ ਜਿਹੜੀ ਕੁੜੱਤਣ ਉਹਨੂੰ ਤਿਆਗ ਕੇ, ਜਾਤਾਂ ਪਾਤਾਂ ਦਾ ਜਿਹੜਾ ਸਾਡੇ ਮਨਾਂ 'ਚ ਵਿਚਾਰ ਨੇ ਉਹਨਾਂ ਨੂੰ ਤਿਆਗ ਕੇ ਸਾਨੂੰ ਉਸ ਖਲਕਤ ਨੂੰ, ਪ੍ਰਮਾਤਮਾ ਦੀ ਜਿਹੜੀ ਸ੍ਰਿਸ਼ਟੀ ਆ ਉਹਨੇ ਸਾਜੀ ਆ, ਉਹਨੂੰ ਪਿਆਰ ਕਰਨਾ ਚਾਹੀਦਾ।
ਤਾਂ ਬਿਲਕੁਲ ਇਹ ਦੇਖ ਸਕਦੇ ਹੋ ਇੱਕ ਰਿਣ ਯਾਤਰਾ ਜਿਹੜੀ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੀ ਪਈ ਹੈ। ਸਮਰਾਲਾ ਤੋਂ ਸ਼ੁਰੂ ਹੋ ਕੇ ਯਾਤਰਾ ਸ਼ਿਵ ਮੰਦਿਰ ਤੋਂ ਸ਼ੁਰੂ ਹੋਈ ਹੈ ਤੇ ਮਾਛੀਵਾੜਾ ਸਾਹਿਬ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਪਹੁੰਚਣੀ ਹੈ, ਜਿੱਥੇ ਲੋਕ ਅਕਸਰ ਦੇਖਦੇ ਆ ਕਿ ਧਰਮਾਂ ਦੇ ਨਾਮ ਦੇ ਉੱਤੇ ਵੰਡੀਆਂ ਪਾਉਂਦੇ ਨੇ ਕਿ ਤੂੰ ਮੁਸਲਿਮ ਹੈ, ਮੈਂ ਸਿੱਖ ਹਾਂ, ਤੂੰ ਹਿੰਦੂ ਹੈ। ਉੱਥੇ ਹੀ ਇਹ ਲੋਕਾਂ ਨੇ ਇੱਕ ਕੋਸ਼ਿਸ਼ ਕੀਤੀ ਹੈ ਆਮ ਲੋਕਾਂ ਨੂੰ ਸੁਨੇਹਾ ਦੇਣ ਦੀ ਕਿ ਭਾਈਚਾਰਕ ਸਾਂਝ ਹਮੇਸ਼ਾ ਕਾਇਮ ਰੱਖੀ ਜਾਵੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ 'ਚ ਧੰਨ ਗੁਰੂ ਨਾਨਕ ਸੇਵਕ ਜੱਥਾ ਨਿਊ ਜਰਸੀ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ ਬਾਰ੍ਹਵਾਂ ਮਹਾਨ ਕੀਰਤਨ ਦਰਬਾਰ। ਮਿਤੀ ਇਕੱਤੀ ਅਕਤੂਬਰ ਤੋਂ ਦੋ ਨਵੰਬਰ ਦੋ ਹਜ਼ਾਰ ਪੱਚੀ ਤੱਕ ਨਿਊ ਜਰਸੀ ਵਿਖੇ ਪੰਥ ਪ੍ਰਸਿੱਧ ਜੱਥੇ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਦੇ ਨਾਲ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ, ਗਿਆਨੀ ਕੁਲਦੀਪ ਸਿੰਘ ਜੀ ਤੇ ਬੀਬੀ ਨਿਮਿਤ ਕੌਰ ਜੀ ਸੰਗਤ ਨੂੰ ਗੁਰਬਾਣੀ ਕੀਰਤਨ ਨਾਲ ਨਿਹਾਲ ਕਰਨਗੇ। ਇਹ ਸਮਾਗਮ ਸਮਰਪਿਤ ਹੈ ਭਾਈ ਨਿਰਮਲ ਸਿੰਘ ਖਾਲਸਾ ਜੀ ਤੇ ਭਾਈ ਇੰਦਰਜੀਤ ਸਿੰਘ ਖਾਲਸਾ ਜੀ ਨੂੰ। ਸੰਗਤ ਜੀ ਆਓ, ਪਰਿਵਾਰ ਸਮੇਤ ਪਹੁੰਚੋ ਤੇ ਗੁਰਬਾਣੀ ਦੇ ਚਾਨਣ ਨਾਲ ਆਪਣੀ ਰੂਹ ਨੂੰ ਪ੍ਰਕਾਸ਼ਿਤ ਕਰੋ। ਗੁਰਦੁਆਰਾ ਸਿੱਖ ਸਭਾ ਆਫ ਨਿਊ ਜਰਸੀ, ਇਕੱਤੀ ਅਕਤੂਬਰ ਸ਼ਾਮੀ ਛੇ ਪੈਂਤਾਲੀ ਤੋਂ ਸਾਢੇ ਨੌਂ ਵਜੇ ਤੱਕ। ਗੁਰੂ ਨਾਨਕ ਸਿੱਖ ਹੈਰੀਟੇਜ, ਇੱਕ ਨਵੰਬਰ ਸ਼ਾਮੀ ਛੇ ਪੈਂਤਾਲੀ ਤੋਂ ਸਾਢੇ ਨੌਂ ਵਜੇ ਤੱਕ। ਗੁਰਦੁਆਰਾ ਦਸਮੇਸ਼ ਦਰਬਾਰ ਕਾਰਟਰੇਟ, ਦੋ ਨਵੰਬਰ ਸਵੇਰੇ ਗਿਆਰਾਂ ਤੋਂ ਦੋ ਵਜੇ ਤੱਕ। ਹੋਰ ਜਾਣਕਾਰੀ ਲਈ seven three two seven three seven eight four one one ਤੇ ਸੰਪਰਕ ਕਰੋ ਜਾਂ w w w dot ਧੰਨ ਗੁਰੂ ਨਾਨਕ dot org ਤੇ ਜਾਓ।
ਨਾਨਕ ਪ੍ਰਗਟਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।